ਕਿਸਾਨ ਭਰਾਵਾਂ ਦਾ ਕਣਕ ਦਾ ਸੀਜ਼ਨ ਚੱਲੀ ਜਾਂਦਾ, ਕੰਬਾਈਨਾਂ ਦਾ, ਮਸ਼ੀਨਾਂ ਦਾ, ਤੂੜੀ ਵਾਲੇ ਰੀਪਰਾਂ ਦਾ, ਹਨਾ। ਉੱਥੇ ਗੰਨ ਹੈ ਜਿਹੜੀ ਬਹੁਤ ਸਹਾਇਕ ਹੋਣ ਵਾਲੀ ਆ, ਪਾਣੀ ਵਾਲੀ ਨਿਊਜ਼ਲ ਹੈ ਜਿਹੜੀ ਵਾਟਰ ਗੰਨ ਆ ਨਾ, ਤੁਹਾਡੇ ਵਾਸਤੇ ਲੈ ਕੇ ਆਏ ਆ। ਮੇਰੇ ਹਿਸਾਬ ਨਾਲ ਜੇ ਪਾਣੀ ਵਾਲਾ ਟੈਂਕ ਤੁਸੀਂ ਸਟੋਰ ਕਰ ਸਕਦੇ ਹੋ ਮਸ਼ੀਨ ਤੇ, ਕੰਬਾਈਨ ਤੇ, ਤੇ ਜਾਂ ਤੁਹਾਡਾ ਨਾਲ ਇਹ ਪੰਪ ਲੱਗਿਆ ਹੋਊਗਾ, ਉੱਥੇ ਤੁਹਾਨੂੰ ਇਹ ਵਾਟਰ ਗੰਨ ਬਹੁਤ ਸਹਾਇਕ ਹੋਊਗੀ। ਮਸ਼ੀਨ ਗਰਮ ਹੋ ਜਾਂਦੀ ਹੈ, ਵਾਇਰਿੰਗ ਗਰਮ ਹੋ ਜਾਂਦੀ ਹੈ, ਤਾਰਾਂ ਦਾ ਜੁੜ ਜਾਣਾ, ਕੋਈ ਚੰਗਿਆੜੀ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ ਕਣਕ ਦੇ ਵਿੱਚ। ਮੇਰੇ ਹਿਸਾਬ ਨਾਲ ਜਿੰਨਾ ਇਹਦਾ ਪ੍ਰੈਸ਼ਰ ਹੈ, ਜੇ ਤੁਹਾਡੇ ਕੋਲੇ ਗੰਨ ਮਸ਼ੀਨ, ਕੰਬਾਈਨ ਤੇ, ਤੂੜੀ ਵਾਲੇ ਰੀਪਰ ਤੇ ਲੱਗੀ ਹੋਊਗੀ, ਤਾਂ ਤੁਹਾਡਾ ਉੱਥੇ ਬਹੁਤ ਸਾਥ ਦੇਊਗੀ, ਚੰਗਿਆੜੀ ਨੂੰ ਅੱਗ ਦਾ ਰੂਪ ਨਹੀਂ ਧਾਰਨ ਦੇਊਗੀ ਤੇ ਤੁਸੀਂ ਅੱਗ ਨੂੰ ਉੱਥੇ ਹੀ ਕੰਟਰੋਲ ਕਰ ਸਕੋਗੇ। ਤੁਸੀਂ ਫੁਹਾਰ ਚੈੱਕ ਕਰੋ, ਪ੍ਰੈਸ਼ਰ ਚੈੱਕ ਕਰੋ, ਜਿੰਨੀਆਂ ਮਰਜ਼ੀ ਅੱਗੋਂ ਨਿਊਜ਼ਲਾਂ ਬਦਲ ਸਕਦੇ ਹੋ, ਐਡੀ ਵਧੀਆ ਗੰਨ ਹੈ। ਤੇ ਸੀਜ਼ਨ ਤੋਂ ਬਾਅਦ ਜੇ ਤੁਹਾਡੇ ਸੰਦ ਆ, ਤੁਸੀਂ ਧੋਣੇ ਆ, ਤੁਸੀਂ ਇਹਦੇ ਨਾਲ ਜਿਹੋ ਜਿਹੀ ਮਰਜ਼ੀ ਫੁਹਾਰ ਚੇਂਜ ਕਰਕੇ ਧੋ ਸਕਦੇ ਹੋ ਜੀ। ਪਾਣੀ ਵਾਲੀ ਵਾਟਰ ਗੰਨ ਦੀ ਲੰਬਾਈ ਇੰਨੀ ਕੁ ਜ਼ਿਆਦਾ, ਤੁਸੀਂ ਜੇ ਔਖੇ ਥਾਂ ਤੇ ਤੁਹਾਡਾ ਹੱਥ ਨਹੀਂ ਜਾਂਦਾ, ਮਗਰਾੜ ਦੇ ਵਿੱਚ ਹੱਥ ਨਹੀਂ ਜਾਂਦਾ, ਮਸ਼ੀਨਾਂ ਇਸ ਤੋਂ ਬਾਅਦ ਸੰਦ ਧੋਣੇ ਆ, ਉੱਥੇ ਹੱਥ ਲਿਜਾਣਾ ਔਖਾ ਹੋ ਜਾਂਦਾ। ਇਹਦੀ ਲੰਬਾਈ ਇੰਨੀ ਜ਼ਿਆਦਾ ਹੋਣ ਕਰਕੇ ਤੁਸੀਂ ਜਿੱਥੇ ਮਰਜ਼ੀ ਪ੍ਰੈਸ਼ਰ ਮਾਰ ਸਕਦੇ ਹੋ, ਅੱਗੇ ਪੈਪ ਦੇ ਜੁਆਇੰਟ ਕਰਕੇ ਕੱਸ ਕੇ ਵੀ ਤੁਸੀਂ ਲੰਮਾ ਪ੍ਰੈਸ਼ਰ ਮਾਰ ਸਕਦੇ ਹੋ। ਜੇ ਤੁਹਾਡੀ ਕੋਈ ਪੈਪ ਬੰਦ ਹੋ ਜਾਂਦੀ ਹੈ, ਉੱਥੇ ਵੀ ਤੁਸੀਂ ਪ੍ਰੈਸ਼ਰ ਮਾਰ ਕੇ ਤੁਸੀਂ ਆਪਦੀ ਜਿਹੜੀ ਪੈਪ ਬੰਦ ਹੋਈ ਜਾਂ ਕੁਝ ਵੀ ਬੰਦ ਹੋਇਆ, ਇਹਦੇ ਨਾਲ ਚਲਾ ਸਕਦੇ ਹੋ। ਕਿਵੇਂ ਲੱਗੀ ਤੁਹਾਨੂੰ ਇਹ ਵਾਟਰ ਗਨ? ਇਹ ਲੈਣ ਲਈ ਤੁਹਾਨੂੰ ਰਤਨ ਟਰੇਡਿੰਗ ਕੋਟਕਪੂਰਾ ਕੰਪਨੀ ਨਾਲ ਸੰਪਰਕ ਕਰਨਾ ਪਊਗਾ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਤੇ ਪੇਜ ਨੂੰ ਫੋਲੋ ਕਰ ਲਓ। ਇਸ ਤਰ੍ਹਾਂ ਦੀ ਨਵੀਂ ਤਕਨੀਕ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਸਪਰੇਅ ਵਾਲੇ ਪੰਪ ਵੀ ਤਿਆਰ ਕਰਾ ਸਕਦੇ ਹੋ, ਆਪਦੀਆਂ ਪੁਰਾਣੀਆਂ ਮੋਟਰ ਲਿਆ ਕੇ ਵੀ ਪੰਪ ਤਿਆਰ ਕਰਾ ਸਕਦੇ ਹੋ ਤੇ ਏਸੀ ਵਾਸ਼ਰ ਵੀ ਤਿਆਰ ਕਰਵਾ